ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਇੱਕ ਅਜਿਹੇ ਮੁੱਦੇ ਦੀ ਗਹਿਰਾਈ ਵਿੱਚ ਜਾ ਰਹੇ ਹਾਂ ਜਿਸ ਨੇ ਪਿਛਲੇ ਕੁਝ ਸਮੇਂ 'ਚ ਨਾ ਕਾਫੀ ਹਲਚਲ ਮਚਾਈ ਹੋਈ ਹੈ। ਇਹ ਹੈਗਾ ਇੱਕ ਨਿੱਜੀ ਵੀਡੀਓ ਦੇ ਅ, ਜਨਤਕ ਹੋਣ ਦਾ ਵਿਵਾਦ। ਸਾਡੇ ਕੋਲ ਜੋ ਵੀ ਜਾਣਕਾਰੀ ਹੈ, ਮਤਲਬ ਜਨਤਕ ਰਿਪੋਰਟਾਂ ਨੇ, ਚਰਚਾਵਾਂ ਨੇ, ਉਹਨਾਂ ਦੇ ਆਧਾਰ ਤੇ ਅਸੀਂ ਸਮਝਾਂਗੇ ਕਿ ਇਸ ਨਾਲ ਜੁੜੇ ਨਿੱਜਤਾ, ਭਰੋਸਾ ਤੇ ਸਾਡੀ ਆ ਜਿਹੜੀ ਡਿਜੀਟਲ ਜ਼ਿੰਦਗੀ ਹੈ, ਇਸ ਦੇ ਕੀ ਅਸਰ ਨੇ।
ਹਾਂਜੀ, ਬਿਲਕੁਲ। ਤੇ ਇਹ ਮਾਮਲਾ ਅਸਲ 'ਚ ਕਾਫੀ ਗੰਭੀਰ ਹੈਗਾ ਹੈ। ਇਸ ਦੇ ਕੇਂਦਰ ਵਿੱਚ ਇੱਕ ਨੌਜਵਾਨ ਕੁੜੀ ਹੈ ਜਿਸ ਦੀ ਜਿਸ ਦੀ ਇੱਕ ਬਹੁਤ ਹੀ ਨਿੱਜੀ ਵੀਡੀਓ ਕਥਿਤ ਤੌਰ ਤੇ ਉਸ ਦੇ ਆਪਣੇ ਮੰਗੇਤਰ ਨੇ ਹੀ ਲੀਕ ਕਰ ਦਿੱਤੀ।
ਅੱਛਾ, ਹਾਂ, ਤੇ ਫਿਰ ਸੁਣਨ ਚ ਆਇਆ ਕਿ ਪੀੜਤ ਲੜਕੀ ਨੇ ਕਾਫੀ ਹਿੰਮਤ ਦਿਖਾਈ, ਉਹ ਸਾਹਮਣੇ ਆਈ, ਆਪਣਾ ਪੱਖ ਰੱਖਿਆ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਕਾਫੀ ਹਮਦਰਦੀ ਜਤਾਈ ਉਹਨਾਂ ਨਾਲ।
ਹਾਂਜੀ, ਬਿਲਕੁਲ। ਤੇ ਇਹ ਸਿਰਫ ਇੱਕ ਨਿੱਜੀ ਝਗੜਾ ਨਹੀਂ ਰਿਹਾ, ਇਸ ਨੇ ਸਮਾਜ ਵਿੱਚ ਨਾ ਕਿਰਦਾਰ ਕੀ ਹੁੰਦਾ ਹੈ, ਜ਼ਿੰਮੇਵਾਰੀ ਕੀ ਹੈ, ਰਿਸ਼ਤਿਆਂ 'ਚ ਨੈਤਿਕਤਾ, ਇਹਨਾਂ ਸਭ ਤੇ ਇੱਕ ਬਹੁਤ ਤਿੱਖੀ ਬਹਿਸ ਛੇੜਤੀ। ਖਾਸ ਕਰਕੇ ਸੋਸ਼ਲ ਮੀਡੀਆ ਤੇ ਤਾਂ ਬਹੁਤ, ਮਤਲਬ ਲੋਕਾਂ ਦਾ ਗੁੱਸਾ, ਭਾਵਨਾਵਾਂ, ਸਭ ਕੁਝ ਦੇਖਣ ਨੂੰ ਮਿਲਿਆ। ਇੱਕ ਟਿੱਪਣੀ ਸੀ ਜਿਹੜੀ ਬਹੁਤ ਜ਼ਿਆਦਾ ਸਾਂਝੀ ਹੋਈ, ਉਹ ਦੋ ਵੱਖਰੀਆਂ ਸੋਚਾਂ ਨੂੰ ਦਰਸਾਉਂਦੀ ਹੈ। ਮੈਂ ਉਹ ਸਾਂਝੀ ਕਰਨਾ ਚਾਹਾਂਗੀ ਤਾਂ ਕਿ ਆਪਾਂ ਉਸ ਦੇ ਭਾਵ ਨੂੰ ਸਮਝ ਸਕੀਏ। ਲਿਖਿਆ ਸੀ, ਭਾਵ ਬੰਦੇ-ਬੰਦੇ ਦੀ ਨਸਲ 'ਚ ਫਰਕ ਹੁੰਦਾ। ਇੱਕ ਪਾਸੇ ਆ ਸਰਦਾਰ ਹੈ ਜਿਸਨੇ ਗੋਰੀ ਦੇ ਬਾਹਰ ਉੱਡ ਰਹੇ ਕੱਪੜੇ ਇਕੱਠੇ ਕਰਕੇ ਉਸਦੇ ਘਰੇ ਰੱਖ ਦਿੱਤੇ, ਤੇ ਦੂਜੇ ਪਾਸੇ ਆ ਹੈ ਜੀ ਜਿਹਨੇ ਆਪਣੀ ਹੋਣ ਵਾਲੀ ਘਰਵਾਲੀ ਦੇ ਕੱਪੜੇ ਸਾਰੀ ਦੁਨੀਆ ਦੇ ਸਾਹਮਣੇ ਉਤਾਰ ਦਿੱਤੇ। ਤੇ ਅੱਗੇ, ਦਸਤਾਰ ਤਾਂ ਹਰ ਕੋਈ ਸਜਾ ਲੈਂਦਾ, ਪਰ ਇਸ ਦੀ ਲਾਜ ਰੱਖਣੀ ਕਿਸੇ ਕਿਸੇ ਨੂੰ ਆਉਂਦੀ।
ਹੂੰ ਇਹ ਸ਼ਬਦ ਕਾਫੀ ਕਾਫੀ ਭਾਰੀ ਨੇ। ਗੁੱਸਾ ਵੀ ਹੈ ਤੇ ਦਰਦ ਵੀ।
ਹਾਂਜੀ, ਬਿਲਕੁਲ। ਇਹ ਸਿਰਫ ਗੁੱਸਾ ਨਹੀਂ, ਇਹ ਉਹ ਡੂੰਘਾ ਦਰਦ ਹੈ ਜਿਹੜਾ ਰਿਸ਼ਤੇ 'ਚ ਵਿਸ਼ਵਾਸ ਟੁੱਟਣ ਤੇ ਹੁੰਦਾ ਹੈ। ਤੇ ਇਹ ਗੱਲ ਤੇ ਜ਼ੋਰ ਦਿੰਦੇ ਨੇ ਕਿ ਦਸਤਾਰ ਸਿਰਫ ਸਿਰਫ ਇੱਕ ਕੱਪੜਾ ਨਹੀਂ, ਉਹ ਇੱਜ਼ਤ, ਸਤਕਾਰ, ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਇੱਥੇ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਕਿਵੇਂ ਤਕਨਾਲੋਜੀ ਜਿਹੜੀ ਸਾਨੂੰ ਨੇੜੇ ਲਿਆ ਸਕਦੀ ਹੈ, ਉਸੇ ਨੂੰ ਹਥਿਆਰ ਬਣਾ ਲਿਆ ਗਿਆ ਹੈ। ਭਰੋਸਾ ਤੋੜਨ ਲਈ, ਨਿੱਜੀ ਪਲਾਂ ਨੂੰ ਜਨਤਕ ਤੌਰ ਤੇ ਬਦਨਾਮ ਕਰਨ ਲਈ। ਇਹ ਇਹ ਅੱਜ ਦੇ ਜ਼ਮਾਨੇ 'ਚ ਵਿਸ਼ਵਾਸਘਾਤ ਦਾ ਇੱਕ ਬਹੁਤ ਖਤਰਨਾਕ ਰੂਪ ਹੈ।
ਤੇ ਜਿਵੇਂ ਤੁਸੀਂ ਕਿਹਾ, ਗੱਲ ਸਿਰਫ ਵੀਡੀਓ ਲੀਕ ਤੱਕ ਨਹੀਂ ਰੁਕੀ। ਜਾਣਕਾਰੀ ਤਾਂ ਇਹ ਵੀ ਆਈ ਹੈ ਕਿ ਮੰਗੇਤਰ ਤੇ ਹੋਰ ਵੀ ਇਲਜ਼ਾਮ ਲੱਗੇ ਨੇ, ਕਾਫੀ ਗੰਭੀਰ, ਜਿਵੇਂ ਗੋਲੀਆਂ ਚਲਾ ਦੇਣੀਆਂ ਵਰਗੀਆਂ ਧਮਕੀਆਂ ਦੇਣੀਆਂ, ਬਲੈਕਮੇਲ ਕਰਨਾ, ਉਹ ਤੇਰਾ ਰਿਮੋਟ ਆ ਗਿਆ ਮੇਰੇ ਹੱਥ ਵਾਲੀ ਗੱਲ, ਤੇ ਗਾਲੀ ਗਲੋਚ, ਅਪਮਾਨਜਨਕ ਭਾਸ਼ਾ, ਇਹ ਸਭ।
ਹਾਂਜੀ, ਤੇ ਇਸ ਤੋਂ ਵੀ ਵੱਧ ਇੱਕ ਹੋਰ ਗੰਭੀਰ ਦੋਸ਼ ਸੁਣਨ ਨੂੰ ਮਿਲਿਆ ਹੈ ਕਿ ਕਥਿਤ ਤੌਰ ਤੇ ਕੁੜੀ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਆਪਣੇ ਦੋਸਤਾਂ ਸਾਹਮਣੇ ਪੇਸ਼ ਕੀਤਾ ਗਿਆ। ਇੱਕ ਦੋਸਤ ਦਾ ਨਾਂ ਵੀ ਆਇਆ ਸੀ, ਇੰਦਰ।
ਇਹ ਤਾਂ ਫਿਰ ਸਿਰਫ ਨੈਤਿਕ ਤੌਰ ਤੇ ਗਲਤ ਨਹੀਂ, ਇਹ ਤਾਂ ਸਿੱਧਾ ਸਿੱਧਾ ਗੰਭੀਰ ਅਪਰਾਧਿਕ ਕਾਰਵਾਈਆਂ ਬਣ ਜਾਂਦੀਆਂ ਨੇ।
ਹਾਂ, ਤੇ ਇਹ ਵੀ ਗੱਲਾਂ ਚੱਲੀਆਂ ਕਿ ਸ਼ੁਰੂ 'ਚ ਪੁਲਿਸ ਕਾਰਵਾਈ 'ਚ ਕੁਝ ਕਹਿ ਲਓ ਦੇਰੀ ਹੋਈ, ਤੇ ਕਈਆਂ ਨੇ ਕਿਹਾ ਕਿ ਸ਼ਾਇਦ ਦੋਸ਼ੀ ਦੇ ਪਰਿਵਾਰ ਦਾ ਕੋਈ ਅਸਰ ਰਸੂਖ ਸੀ, ਇਹ ਵੀ ਚਰਚਾ ਸੀ। ਇਸੇ ਦੌਰਾਨ ਦੋਸ਼ੀ ਵੱਲੋਂ ਵੀ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ, ਸੂਨ ਕਮਿੰਗ ਸੂਨ ਜਾਂ ਕੁਝ ਇਸ ਤਰ੍ਹਾਂ ਦਾ, ਪਰ ਲੋਕਾਂ ਨੇ ਉਸ ਤੇ ਵੀ ਸਵਾਲ ਚੁੱਕੇ ਕਿ ਜੇ ਗੱਲ ਸੱਚੀ ਹੈ ਤਾਂ ਐਨੇ ਗੰਭੀਰ ਦੋਸ਼ਾਂ 'ਚ ਸੱਚਾਈ ਲਈ ਇੰਤਜ਼ਾਰ ਕਿਉਂ?
ਦੇਖੋ, ਇਹ ਸਾਰੀ ਘਟਨਾ ਨਾ ਸਾਨੂੰ ਸਾਈਬਰ ਧੱਕੇਸ਼ਾਹੀ ਯਾਨੀ ਸਾਈਬਰ ਬੁਲਿੰਗ ਦੇ ਖਤਰਿਆਂ ਬਾਰੇ ਬਹੁਤ ਗੰਭੀਰਤਾ ਨਾਲ ਸੋਚਣ ਲਈ ਮਜਬੂਰ ਕਰਦੀ ਹੈ। ਸਾਈਬਰ ਧੱਕੇਸ਼ਾਹੀ ਮਤਲਬ ਆਨਲਾਈਨ ਪਲੇਟਫਾਰਮ ਵਰਤ ਕੇ ਕਿਸੇ ਨੂੰ ਤੰਗ ਕਰਨਾ, ਧਮਕਾਣਾ, ਬਦਨਾਮ ਕਰਨਾ।
ਹਾਂ, ਤੇ ਇਸ ਦਾ ਅਸਰ ਬਹੁਤ ਮਾੜਾ ਪੈਂਦਾ ਹੋਣਾ ਪੀੜਤ ਤੇ।
ਬਹੁਤ ਜ਼ਿਆਦਾ। ਮਾਨਸਿਕ ਸਿਹਤ ਤੇ ਬਹੁਤ ਡੂੰਘਾ ਤੇ ਲੰਮਾ ਅਸਰ ਪੈਂਦਾ। ਸ਼ਰਮਿੰਦਗੀ, ਡਰ, ਡਿਪਰੈਸ਼ਨ, ਇਕੱਲਤਾ ਮਹਿਸੂਸ ਹੋਣੀ, ਇਹ ਸਭ ਕੁਝ। ਤੇ ਇਹ ਘਟਨਾ ਇੱਕ ਹੋਰ ਖਤਰਨਾਕ ਰੁਝਾਨ ਦਿਖਾਉਂਦੀ ਹੈ ਕਿ ਕਿਵੇਂ ਨਿੱਜੀ ਪਲਾਂ ਨੂੰ, ਭਰੋਸੇ ਨੂੰ ਬਦਲਾ ਲੈਣ ਜਾਂ ਦਬਾਅ ਬਣਾਉਣ ਲਈ ਹਥਿਆਰ ਵਜੋਂ ਵਰਤਿਆ ਜਾਂਦਾ।
ਹੂੰ
ਸਾਡੇ ਕੰਟਰੋਲ 'ਚ ਨਹੀਂ ਰਹਿੰਦਾ।
ਹੂੰ ਇਹ ਗੱਲ ਤਾਂ ਹੈ।
ਖਾਸ ਕਰਕੇ ਨੌਜਵਾਨਾਂ ਨੂੰ ਇਹ ਸਮਝਾਉਣ ਦੀ ਬਹੁਤ ਲੋੜ ਹੈ ਕਿ ਆਨਲਾਈਨ ਕੁਝ ਵੀ ਸਾਂਝਾ ਕਰਦੇ ਹੋ ਤਾਂ ਉਹ ਉਹ ਕਦੇ ਵੀ ਜਨਤਕ ਹੋ ਸਕਦਾ ਹੈ। ਤੇ ਅਜਿਹੇ ਮਾਹੌਲ 'ਚ ਫਿਰ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੀੜਤ ਦਾ ਸਾਥ ਦੇਵੇ, ਨਾ ਕਿ ਉਸ ਨੂੰ ਕਟਹਿਰੇ 'ਚ ਖੜਾ ਕਰੇ। ਕਾਨੂੰਨੀ ਸਿਸਟਮ ਤੇ ਜਿਵੇਂ ਮਹਿਲਾ ਕਮਿਸ਼ਨ ਦਾ ਜ਼ਿਕਰ ਆਇਆ ਸੀ, ਇਹਨਾਂ ਸੰਸਥਾਵਾਂ ਦੀ ਭੂਮਿਕਾ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਇਹ ਬਿਲਕੁਲ ਸਹੀ ਗੱਲ ਹੈ। ਪਰ ਇਹ ਜਿਹੜੀ ਡਿਜੀਟਲ ਸੁਰੱਖਿਆ ਦੀ ਗੱਲ ਹੈ, ਇਹਦੀ ਜ਼ਿੰਮੇਵਾਰੀ ਕਿੰਨੀ ਕੁ ਮਤਲਬ ਵਿਅਕਤੀ ਤੇ ਹੈ ਤੇ ਕਿੰਨੀ ਕੁ ਪਲੇਟਫਾਰਮਾਂ ਦੀ ਜਾਂ ਪੂਰੇ ਸਮਾਜ ਦੀ?
ਦੇਖੋ, ਮੇਰੇ ਖਿਆਲ 'ਚ ਇਹ ਇੱਕ ਸਾਂਝੀ ਜ਼ਿੰਮੇਵਾਰੀ ਹੈ। ਵਿਅਕਤੀਗਤ ਪੱਧਰ ਤੇ ਸਾਨੂੰ ਸਾਵਧਾਨ ਰਹਿਣਾ ਚਾਹੀਦਾ, ਇਹ ਤਾਂ ਹੈ ਹੀ, ਪਰ ਜਿਹੜੀਆਂ ਟੈਕਨੋਲੋਜੀ ਕੰਪਨੀਆਂ ਨੇ, ਸਰਕਾਰਾਂ ਨੇ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਮਾਹੌਲ ਸੁਰੱਖਿਅਤ ਬਣਾਉਣ। ਤੇ ਸਮਾਜ ਦੇ ਤੌਰ ਤੇ ਸਾਨੂੰ ਹਮਦਰਦੀ ਤੇ ਸਹਾਇਤਾ ਦਾ ਇੱਕ ਕਲਚਰ, ਇੱਕ ਸੱਭਿਆਚਾਰ ਬਣਾਉਣਾ ਪਊਗਾ, ਕਿਉਂਕਿ ਇਹ ਮਾਮਲਾ ਸਿਰਫ ਦੋ ਲੋਕਾਂ ਦਾ ਨਹੀਂ ਰਹਿ ਗਿਆ। ਇਹ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ, ਡਿਜੀਟਲ ਯੁੱਗ 'ਚ ਰਿਸ਼ਤਿਆਂ ਦੀ ਨੈਤਿਕਤਾ ਤੇ ਆਨਲਾਈਨ ਸੁਰੱਖਿਆ ਦੀਆਂ ਗੰਭੀਰ ਚੁਣੌਤੀਆਂ, ਉਹਨਾਂ ਵੱਲ ਇਸ਼ਾਰਾ ਕਰਦਾ ਹੈ।
ਬਿਲਕੁਲ।
ਬੇਸ਼ੱਕ ਹੁਣ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਤੇ ਉਮੀਦ ਹੈ ਸੱਚਾਈ ਸਾਹਮਣੇ ਆਵੇਗੀ, ਪਰ ਇਹ ਘਟਨਾ ਸਾਨੂੰ ਸਾਰਿਆਂ ਨੂੰ ਇੱਕ ਮਿੰਟ ਰੁਕ ਕੇ ਸੋਚਣ ਲਈ ਜ਼ਰੂਰ ਮਜਬੂਰ ਕਰਦੀ ਹੈ ਕਿ ਸਾਡੇ ਆਨਲਾਈਨ ਕੰਮਾਂ ਦਾ ਅਸਲ ਜ਼ਿੰਦਗੀਆਂ ਤੇ ਕੀ ਅਸਰ ਪੈ ਰਿਹਾ ਹੈ ਤੇ ਕੀ ਅਸੀਂ ਰਿਸ਼ਤਿਆਂ 'ਚ, ਸਮਾਜ 'ਚ ਇੱਜ਼ਤ, ਭਰੋਸਾ, ਜ਼ਿੰਮੇਵਾਰੀ, ਇਹਨਾਂ ਦੇ ਅਸਲ ਮਤਲਬ ਸਮਝ ਰਹੇ ਹਾਂ, ਖਾਸ ਕਰਕੇ ਉਦੋਂ ਜਦੋਂ ਪਰਦੇ ਪਿੱਛੇ ਸਾਡਾ ਕਿਰਦਾਰ ਪਰਖਿਆ ਜਾਂਦਾ।
ਹੂੰ ਇਹ ਸੋਚਣ ਵਾਲੀ ਗੱਲ ਹੈ। ਇਸ ਗੰਭੀਰ ਵਿਸ਼ੇ ਤੇ ਵਿਚਾਰ ਕਰਨ ਲਈ ਅੱਜ ਇੰਨਾ ਹੀ। ਉਮੀਦ ਕਰਦੇ ਹਾਂ ਕਿ ਇਸ ਚਰਚਾ ਨੇ ਕੁਝ ਅਹਿਮ ਪਹਿਲੂਆਂ ਤੇ ਰੋਸ਼ਨੀ ਪਾਈ ਹੋਵੇਗੀ।
ਹਾਂਜੀ, ਤੇ ਉਮੀਦ ਹੈ ਕਿ ਇਨਸਾਫ ਜ਼ਰੂਰ ਹੋਵੇਗਾ।
ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ਲੇਸ਼ਣ ਨਾਲ। ਧੰਨਵਾਦ।